ਦੋਸਤੋ, ਅੱਜ ਦੀ ਕਹਾਣੀ ਹੈ ਸਵਰਗਾਂ ਨਾਲੋਂ ਸੋਹਣਾ ਵਿਜੇਨਗਰ ਦੀ। ਇੱਕ ਵਾਰ ਮਹਾਰਾਜ ਕ੍ਰਿਸ਼ਨਦੇਵ ਰਾਏ ਨੂੰ ਜਾਣ ਕੇ ਕੀ ਸੁੱਝਿਆ ਕਿ ਉਹਨਾਂ ਨੇ ਵਿਜੇਨਗਰ ਨੂੰ ਸਜਾਉਣ ਸੰਵਾਰਨ ਦੇ ਹੁਕਮ ਦੇ ਦਿੱਤੇ। ਉਹ ਵਿਜੇਨਗਰ ਨੂੰ ਸੁੰਦਰਤਾ ਅਤੇ ਸਵੱਛਤਾ ਵਿੱਚ ਲਾਜਵਾਬ ਦੇਖਣਾ ਚਾਹੁੰਦੇ ਸਨ। ਇਸ ਲਈ ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਬੁਲਾ ਕੇ ਉਹਨਾਂ ਨੂੰ ਇੱਛਾ ਤੋਂ ਜਾਣੂ ਕਰਵਾਇਆ ਅਤੇ ਜ਼ਰੂਰੀ ਨਿਰਦੇਸ਼ ਵੀ ਦਿੱਤੇ। ਮੰਤਰੀ ਜੀ, ਸਾਡੇ ਸੁਪਨਿਆਂ ਦਾ ਵਿਜੇਨਗਰ ਅਜਿਹੋ ਜਿਹਾ ਹੋਣਾ ਚਾਹੀਦਾ ਹੈ ਕਿ ਸਵਰਗ ਦੇ ਦੇਵਤਾ ਵੀ ਵਿਜੇਨਗਰ ਨਾਲ ਈਰਖਾ ਕਰਨ। ਇਸ ਕੰਮ ਦੇ ਲਈ ਕਿੰਨਾ ਵੀ ਧਨ ਖਰਚ ਹੋਵੇ, ਉਸ ਦੀ ਭੋਰਾ ਚਿੰਤਾ ਨਾ ਕਰੋ। ਹੁਕਮ ਮਿਲਦੇ ਹੀ ਵਿਜੇਨਗਰ ਦਾ ਕਾਇਆ ਕਲਪ ਦਾ ਕੰਮ ਹੋਣ ਲੱਗਾ। ਕੁਝ ਹੀ ਸਮੇਂ ਵਿੱਚ ਵਿਜੇਨਗਰ ਦੀ ਚਰਚਾ ਦੇ ਸਭ ਤੋਂ ਸੁੰਦਰ ਰਾਜਿਆਂ ਵਿੱਚ ਹੋਣ ਲੱਗੀ। ਦੂਰ ਦੁਰਾਡੇ ਦੇ ਸੈਲਾਨੀਆਂ ਅਤੇ ਝੁੰਡ ਵਿਜੇਨਗਰ ਵਿੱਚ ਘੁੰਮਦੇ ਆਉਂਦੇ ਅਤੇ ਮਹਾਰਾਜ ਕ੍ਰਿਸ਼ਨਦੇਵ ਰਾਏ ਦੀ ਸ਼ਲਾਘਾ ਕਰਦੇ। ਜਿਵੇਂ-ਜਿਵੇਂ ਵਿਜੇਨਗਰ ਦੀ ਸ਼ਾਨ ਵਡਿਆਈ ਫੈਲ ਰਹੀ ਸੀ, ਮਹਾਰਾਜ ਫੁੱਲੇ ਨਹੀਂ ਸਮਾ ਰਹੇ ਸਨ। ਇੱਕ ਦਿਨ ਦਰਬਾਰ ਲੱਗਿਆ ਹੋਇਆ ਸੀ। ਸਾਰੇ ਆਪੋ ਆਪਣੇ ਆਸਣਾਂ 'ਤੇ ਬਿਰਾਜਮਾਨ ਸਨ ਅਤੇ ਆਪਣੇ ਮੰਤਰੀਆਂ ਦੀ ਪ੍ਰਸ਼ੰਸਾ ਕਰਦੇ ਮਹਾਰਾਜ ਆਖ ਰਹੇ ਸਨ, ਸਾਡੇ ਪ੍ਰਧਾਨ ਮੰਤਰੀ ਜੀ ਮਿਹਨਤ ਨਾਲ ਵਿਜੇਨਗਰ ਦੀ ਖੂਬਸੂਰਤੀ ਵਿੱਚ ਚਾਰ ਚੰਦ ਲੱਗ ਗਏ ਹਨ। ਫਿਰ ਵੀ ਜੇਕਰ ਤੁਹਾਡੀ ਨਜ਼ਰ ਵਿੱਚ ਕੋਈ ਘਾਟ ਹੋਵੇ ਤਾਂ ਦੱਸੋ ਕਿ ਤੁਸੀਂ ਵੀ ਦੂਰ ਕੀਤੀ ਜਾ ਸਕੇ। ਅੰਨਦਾਤਾ ਲਗਭਗ ਸਾਰਿਆਂ ਨੇ ਇੱਕ ਸੁਰ ਵਿੱਚ ਜਵਾਬ ਦਿੱਤਾ, ਵਿਜੇਨਗਰ ਸਵਰਗ ਸੁੰਦਰ ਰਾਜ ਦਾ ਪੂਰੀ ਧਰਤੀ ਤੇ ਦੂਜਾ ਨਹੀਂ ਹੈ। ਸਾਨੂੰ ਤਾਂ ਇਸ ਦੀ ਸੁੰਦਰਤਾ ਵਿੱਚ ਕੋਈ ਘਾਟ ਜਾਂ ਵਿਖਾਈ ਨਹੀਂ ਦੇ ਰਹੀ। ਪੂਰੀ ਦਰਬਾਰ ਮਹਾਰਾਜ ਕ੍ਰਿਸ਼ਨਦੇਵ ਰਾਏ ਅਤੇ ਪ੍ਰਧਾਨ ਮੰਤਰੀ ਦੀ ਪ੍ਰਸ਼ੰਸਾ ਦੇ ਸੋਹਿਲੇ ਗਾ ਰਿਹਾ ਸੀ। ਤਾਂ ਹੀ ਪੁਰੋਹਿਤ ਦੀ ਨਿਗਾਹ ਤੇਲੀ ਰਾਮ ਤੇ ਪਈ, ਜਿਹੜੇ ਮੂੰਹ ਤੇ ਹੱਥ ਰੱਖੀ ਸਮੁੱਚੇ ਦਰਬਾਰ ਦੀ ਕਾਰਵਾਈ ਵੇਖ ਰਹੇ ਸਨ। ਵੇਖਦਿਆਂ ਹੀ ਉਸਨੇ ਮਹਾਰਾਜ ਨੂੰ ਆਖਿਆ, ਮਹਾਰਾਜ, ਤੇਨਾਲੀ ਰਾਮ ਨੂੰ ਸ਼ਾਇਦ ਵਿਜੇਨਗਰ ਦੀ ਪ੍ਰਸ਼ੰਸਾ ਪਸੰਦ ਨਹੀਂ ਆਈ। ਦੇਖੋ ਤਾਂ ਸਹੀ ਕਿਵੇਂ ਚੁੱਪਚਾਪ ਬੈਠੇ ਹਨ। ਲੱਗਦੇ ਤੁਹਾਡੀ ਖੁਸ਼ੀ ਤੋਂ ਇਹਨਾਂ ਨੂੰ ਕੋਈ ਖੁਸ਼ੀ ਨਹੀਂ ਹੋਈ। ਮਹਾਰਾਜ ਨੇ ਤੇਨਾਲੀ ਰਾਮ ਵੱਲ ਵੇਖਿਆ ਅਤੇ ਪੁੱਛਿਆ, ਤੇਨਾਲੀ ਰਾਮ, ਇਸ ਤਰ੍ਹਾਂ ਗੁੰਮ ਸੁੰਮ ਕਿਉਂ ਬੈਠੇ ਹੋਏ ਹੋ? ਅੱਜ ਪੂਰੇ ਵਿਜੇਨਗਰ ਦੀ ਪ੍ਰਸ਼ੰਸਾ ਹੋ ਰਹੀ ਹੈ। ਕੀ ਤੁਹਾਨੂੰ ਇਸ ਗੱਲ ਦੀ ਕੋਈ ਖੁਸ਼ੀ ਨਹੀਂ ਹੈ? ਖੁਸ਼ੀ ਤਾਂ ਬਹੁਤ ਹੈ ਮਹਾਰਾਜ, ਮਗਰ। ਮਗਰ ਕੀ ਮਹਾਰਾਜ? ਜਵਾਬ ਦੇਵੋ ਤੇਨਾਲੀ ਰਾਮ। ਜ਼ਰੂਰ ਹੀ ਕੋਈ ਅਜਿਹੀ ਗੱਲ ਹੈ ਜਿਹੜੀ ਤੁਹਾਨੂੰ ਚੰਗੀ ਨਹੀਂ ਲੱਗ ਰਹੀ। ਇੱਕ ਘਾਟ ਰਹਿ ਗਈ ਹੈ ਮਹਾਰਾਜ। ਕਿਹੜੀ ਘਾਟ? ਘਾਟ ਦੀ ਗੱਲ ਸੁਣ ਕੇ ਰਾਜਾ ਮੱਚ ਗਏ। ਸਪਸ਼ਟ ਕਰੋ ਤੇਨਾਲੀ ਰਾਮ, ਜੇਕਰ ਤੁਸੀਂ ਇਹ ਘਾਟ ਨਾ ਦੱਸੀ ਤਾਂ ਤੁਹਾਨੂੰ ਮੌਤ ਦੰਡ ਦਿੱਤਾ ਜਾਵੇਗਾ। ਮੈਨੂੰ ਮਨਜ਼ੂਰ ਹੈ ਮਹਾਰਾਜ, ਪਰੰਤੂ ਉਸ ਘਾਟ ਨੂੰ ਵੇਖਣ ਦੇ ਵਾਸਤੇ ਤੁਹਾਨੂੰ ਮੇਰੇ ਨਾਲ ਨਗਰ ਭਰਮ ਤੇ ਜਾਣਾ ਪਵੇਗਾ। ਠੀਕ ਹੈ, ਚੱਲੋ। ਤੇਨਾਲੀ ਰਾਮ ਮਹਾਰਾਜ ਅਤੇ ਹੋਰ ਦਰਬਾਰੀਆਂ ਨੂੰ ਲੈ ਕੇ ਘਾਟ ਵਿਖਾਉਣ ਲਈ ਨਿਕਲ ਪਏ। ਸਾਰੇ ਅਧਿਕਾਰੀ, ਮੰਤਰੀਗਣ ਅਤੇ ਖੁਦ ਮਹਾਰਾਜ ਵੀ ਹੈਰਾਨ ਸਨ ਕਿ ਇਹੋ ਜਿਹੀ ਕਿਹੜੀ ਘਾਟ ਰਹਿ ਗਈ ਹੈ ਜਿਸ ਤੋਂ ਤੇਨਾਲੀ ਰਾਮ ਨੂੰ ਮੌਤ ਦੀ ਸਜ਼ਾ ਦਾ ਵੀ ਡਰ ਨਹੀਂ ਹੈ।
ਕ੍ਰਿਸ਼ਨ ਦੇਵ ਦੀ ਸਵਾਰੀ ਬਾਹਰ ਨਿਕਲੀ ਅਤੇ ਸੁੰਨਸਾਨ ਸੜਕ 'ਤੇ ਤੁਰ ਪਈ। ਹਮੇਸ਼ਾ ਇੰਜ ਹੀ ਹੁੰਦਾ ਸੀ ਕਿ ਜਿਉਂ ਹੀ ਮਹਾਰਾਜ ਦੀ ਸਵਾਰੀ ਮਹਿਲ ਤੋਂ ਬਾਹਰ ਨਿਕਲਦੀ, ਉਦੋਂ ਹੀ ਪ੍ਰਜਾ ਸੜਕ ਦੇ ਦੋਵੇਂ ਪਾਸੇ ਇਕੱਠੀ ਹੋ ਜਾਂਦੀ ਅਤੇ ਮਹਾਰਾਜ ਦੀ ਜੈ ਜੈਕਾਰ ਕਰਨ ਲੱਗਦੀ। ਲੋਕ ਮਹਾਰਾਜ ਉੱਪਰ ਫੁੱਲ ਵਰਸਾਉਂਦੇ। ਪਰੰਤੂ ਇਸ ਵਾਰ ਇਹੋ ਜਿਹਾ ਕੁਝ ਵੀ ਨਹੀਂ ਹੋਇਆ। ਨਾ ਪ੍ਰਜਾ ਸੀ, ਲੋਕ ਨਹੀਂ ਸਨ ਉੱਥੇ, ਨਾ ਹੀ ਜੈ ਜੈਕਾਰ, ਨਾ ਫੁੱਲਾਂ ਦੀ ਬਰਸਾਤ ਅਤੇ ਨਾ ਹੀ ਕਿਸੇ ਕਿਸਮ ਦਾ ਉਤਸ਼ਾਹ। ਇੱਕ ਵਚਿੱਤਰ ਜਿਹੀ ਚੁੱਪਚਾਪ ਚਾਰ ਚੁਫੇਰੇ ਪਸਰੀ ਹੋਈ ਸੀ। ਚੁੱਪਚਾਪ ਸਵਾਰੀ ਅੱਗੇ ਤੁਰਦੀ ਗਈ। ਇਹ ਸੰਨਾਟਾ ਮਹਾਰਾਜ ਨੂੰ ਬਹੁਤ ਅਜੀਬ ਲੱਗਿਆ। ਮਹਾਰਾਜ ਨੇ ਤੇਨਾਲੀ ਰਾਮ ਵੱਲ ਵੇਖਿਆ। "ਮਹਾਰਾਜ, ਇਸ ਸੁੰਦਰਤਾ ਦੇ ਚੱਕਰ ਵਿੱਚ ਤੁਸੀਂ ਪ੍ਰਜਾ ਤੋਂ ਦੂਰ ਹੋ ਗਏ ਅਤੇ ਪ੍ਰਜਾ ਤੁਹਾਡੇ ਤੋਂ ਦੂਰ ਚਲੀ ਗਈ। ਕੀ ਇਸ ਤੋਂ ਵੱਡੀ ਕੋਈ ਘਾਟ ਹੈ?" ਤੇਨਾਲੀ ਰਾਮ ਨੇ ਆਖਿਆ। ਰਾਜਾ ਨੇ ਮੰਤਰੀ ਵੱਲ ਵੇਖਿਆ। "ਮਹਾਰਾਜ, ਫੁੱਲ ਆਦਿ ਬਰਸਾ ਕੇ ਵਿਜੇਨਗਰ ਦੀ ਪ੍ਰਜਾ ਸੜਕਾਂ ਗੰਦੀਆਂ ਨਾ ਕਰੇ, ਬੇਮਤਲਬ ਦਾ ਧੁਨੀ ਪ੍ਰਦੂਸ਼ਣ ਨਾ ਫੈਲਾਏ। ਇਸ ਕਰਕੇ ਇਹਨਾਂ ਸਾਰੇ ਕਾਰਜ ਉੱਪਰ ਰੋਕ ਲਾ ਦਿੱਤੀ ਗਈ।" ਇਸੇ ਦੌਰਾਨ ਮਹਾਰਾਜ ਦਾ ਰਥ ਸ਼ਹਿਰ ਤੋਂ ਦੂਰ ਇੱਕ ਬਸਤੀ ਵਿੱਚ ਆ ਗਿਆ। ਉੱਥੇ ਆ ਕੇ ਮਹਾਰਾਜ ਨੂੰ ਪਤਾ ਲੱਗਿਆ ਕਿ ਨਵੇਂ-ਨਵੇਂ ਟੈਕਸ ਲਗਾ ਕੇ ਲੋਕਾਂ ਦੀ ਕਮਰ ਤੋੜ ਦਿੱਤੀ ਗਈ ਹੈ। ਵਿਜੇ ਨਗਰ ਦੀ ਖੂਬਸੂਰਤੀ ਦੇ ਚੱਕਰ ਵਿੱਚ ਲੋਕਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਬਸਤੀਆਂ ਵਿੱਚ ਗੰਦਗੀ ਦੇ ਕਾਰਨ ਬਿਮਾਰੀਆਂ ਫੈਲ ਰਹੀਆਂ ਹਨ। ਪ੍ਰਜਾ ਦੇ ਇਹਨਾਂ ਕਸ਼ਟਾਂ ਨੂੰ ਵੇਖ ਕੇ ਮਹਾਰਾਜ ਦਾ ਦਿਲ ਬਹੁਤ ਦੁਖੀ ਹੋਇਆ। ਸਮਝ ਗਏ ਕਿ ਕੀ ਘਾਟ ਹੈ ਪਹਿਲਾਂ ਵਾਲੇ ਵਿਜੇਨਗਰ ਦੇ ਮੁਕਾਬਲੇ ਅੱਜ ਦੇ ਵਿਜੇਨਗਰ ਵਿੱਚ। ਉਹਨਾਂ ਨੇ ਤੁਰੰਤ ਆਦੇਸ਼ ਦਿੱਤਾ, ਸਾਰੇ ਕੰਮ ਬੰਦ ਕਰ ਦਿੱਤੇ ਜਾਣ, ਵਧਾਏ ਹੋਏ ਜਾਂ ਨਵੇਂ ਟੈਕਸ ਵਾਪਸ ਲਏ ਜਾਣ। ਪ੍ਰਜਾ ਦੀ ਜ਼ਿੰਦਗੀ ਹੀ ਸੁੰਦਰ ਨਹੀਂ ਬਣੀ ਤਾਂ ਵਿਜੇਨਗਰ ਦੀ ਸੁੰਦਰਤਾ ਦੀ ਕਿਹੜੀ ਮਹੱਤਤਾ? ਸਾਨੂੰ ਪ੍ਰਜਾ ਅਤੇ ਆਪਣੇ ਵਿਚਾਲੀ ਦੂਰੀ ਮਨਜ਼ੂਰ ਨਹੀਂ। ਸੱਚਮੁੱਚ ਤੇਨਾਲੀ ਰਾਮ ਨੇ ਇੱਕ ਗਲਤੀ ਵੱਲ ਧਿਆਨ ਖਿੱਚਿਆ ਹੈ। ਉਸੇ ਦਿਨ ਤੋਂ ਰਾਜਾ ਦੀ ਨਜ਼ਰ ਵਿੱਚ ਤੇਨਾਲੀ ਰਾਮ ਦੀ ਇੱਜ਼ਤ ਹੋਰ ਵੀ ਵੱਧ ਗਈ। ਧੰਨਵਾਦ।